ਅਗਲੇ ਦੇ ਨਾਲ ਖਾ ਕੇ, ਅਗਲੇ ਦੇ ਨਾਲ ਬਹਿ ਕੇ ਅਗਲੇ ਨੂੰ ਇੰਨਾ ਮੈਂਟਲੀ ਟੌਰਚਰ ਕਰਨਾ ਬਹੁਤ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਦਾ ਵਿਸ਼ਾ ਦੋ ਚੁੰਨੀ ਵੱਟ ਭੈਣਾਂ ਦਾ ਬ੍ਰੇਕਅਪ ਤੇ ਪੰਦਰਾਂ ਹਜ਼ਾਰ ਰੁਪਈਏ ਦਾ ਘਪਲਾ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਜੀ ਸਾਰਿਆਂ ਨੂੰ ਕੀ ਹਾਲ ਚਾਲ ਹੈ ਜੀ?
ਹਾਂਜੀ, ਸਾਰਿਆਂ ਨੂੰ ਪਿਆਰ।
ਤੇ ਬਈ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ।
ਹਾਂਜੀ ਹਾਂਜੀ।
ਸੋ ਅੱਜ ਮੈਂ ਭੈਣ ਕੋਲੇ ਆਈ ਸੀਗੀ ਜੀ, ਤੇ ਵੀ ਬਹੁਤ ਦਿਨਾਂ ਦੀਆਂ ਗੱਲਾਂ ਚੱਲੀ ਜਾਂਦੀਆਂ ਹਨਾ ਜੀ, ਤੁਸੀਂ ਸੁਣੀ ਜਾਂਦੇ ਹੋ ਜੀ ਵੀ ਕੀ ਗੱਲਾਂ ਹੋਈ ਜਾਂਦੀਆਂ।
ਸੁਣੀ ਜਾਂਦੇ।
ਤੇ ਬਾਕੀ ਜਿਹੜਾ ਉਹ ਅਸੀਂ ਜਿੱਦੇ ਲੈ ਕੇ ਗਏ ਆ ਜੀ ਖਾਣ ਪੀਣ ਉੱਥੇ ਰਾਸ਼ਨ ਵਗੈਰਾ ਹਨਾ, ਪਹਿਲੀ ਗੱਲ ਤਾਂ ਵੀ ਮੈਂ ਮੈਂ ਗਲਤ ਵੀ ਮੰਨ ਲੈਂਦੀ ਹਾਂ ਵੀ ਮੈਥੋਂ ਗਲਤੀ ਹੋ ਗਈ, ਮੈਂ ਜਾ ਵੜੀ ਉੱਥੇ, ਮੈਨੂੰ ਨਹੀਂ ਜਾਣਾ ਚਾਹੀਦਾ ਸੀ, ਠੀਕ ਹੈ ਜੀ।
ਨਹੀਂ, ਗਲਤੀ ਨਹੀਂ ਹੋਈ, ਗਲਤੀ ਨਹੀਂ ਹੋਈ।
ਤੇ
ਨਹੀਂ ਨਹੀਂ, ਗਲਤੀ ਤੁਹਾਡੀ ਕਿੱਥੇ ਆ? ਗਲਤੀ ਤਾਂ ਉਹਨਾਂ ਲੋਕਾਂ ਦੀ ਆ ਜਿਹੜਾ ਤੁਹਾਡੇ ਨਾਲ ਫੇਸਬੁੱਕ ਤੇ ਲਾਈਵ ਨਹੀਂ ਜੁੜੇ। ਤੁਸੀਂ ਤਾਂ ਪੂਰੀ ਕੋਸ਼ਿਸ਼ ਕੀਤੀ ਸੀ ਫੇਸਬੁੱਕ ਤੇ ਲਾਈਵ ਹੋਣ ਦੀ। ਬਾਕੀ ਤੁਹਾਡੀ ਸੇਵਾ ਤੇ ਕਿਸੇ ਨੇ ਉਂਗਲ ਨਹੀਂ ਚੱਕੀ। ਸੇਵਾ ਹਰ ਕੋਈ ਕਰ ਸਕਦਾ, ਚਾਹੇ ਦਸ ਦੀ ਕਰੇ ਤੇ ਚਾਹੇ ਪੰਜਾਹ ਦੀ ਕਰੇ, ਪਰ ਮਨ ਦੇ ਵਿੱਚ ਸੇਵਾ ਭਾਵਨਾ ਹੋਣੀ ਚਾਹੀਦੀ ਆ, ਜਿਹੜੀ ਕਿ ਤੁਹਾਡੇ ਚਾਰੇ ਪੰਜਾਂ ਵਲੌਗਰਾਂ ਦੇ ਵਿੱਚ ਦਿਸੀ ਨਹੀਂ। ਤੁਸੀਂ ਲੈ ਕੇ ਗਏ ਵਿਊਜ਼ ਭਾਵਨਾ, ਉੱਥੇ ਜਾ ਕੇ ਫੇਸਬੁੱਕ ਤੇ ਲਾਈਵ ਹੋਣਾ, ਰੀਲਜ਼ ਬਣਾਉਣੀਆਂ, ਵਲੌਗਸ ਬਣਾਉਣੇ, ਤੇ ਰਹਿੰਦੀ ਕਸਰ ਗੁਲਾਬ ਸਿੱਧੂ ਨੂੰ ਘੇਰ ਕੇ ਉਹਦੇ ਨਾਲ ਜੱਫੀਆਂ ਪਾ ਕੇ ਵੀਡੀਓਜ਼ ਬਣਾਉਣ ਤੇ ਕੱਢਤੀ। ਤੇ ਹੁਣ ਵਿੱਚ ਹੋਰ ਮਾਮਲਾ ਆ ਗਿਆ ਕਿ ਪੰਦਰਾਂ ਹਜ਼ਾਰ ਰੁਪਏ ਦਾ ਕੋਈ ਅਤਾ ਪਤਾ ਹੀ ਨਹੀਂ। ਉਹਦੇ ਬਾਰੇ ਕੀ ਕਹਿਣਾ ਕਿਰਨਾ ਦਾ, ਇਹ ਤੁਸੀਂ ਅੱਗੇ ਆਪ ਸੁਣ ਲਓ।
ਦੂਜੀ ਗੱਲ ਬਾਈ, ਜਿਹੜਾ ਤੁਸੀਂ ਕਹਿ ਰਹੇ ਆ ਬਾਈ ਗੋਰੇ ਨੇ ਵੀ ਦਸ ਹਜ਼ਾਰ ਰੁਪਇਆ ਦਿੱਤਾ ਜਾਂ ਪੰਦਰਾਂ ਦਿੱਤਾ, ਇਹ ਬਾਈ ਗਲਤ ਆ ਗੱਲ। ਬਾਈ ਨੇ ਮੈਨੂੰ ਨਾ ਦਸ ਦਿੱਤਾ ਨਾ ਮੈਨੂੰ ਪੰਦਰਾਂ ਦਿੱਤਾ। ਬਾਈ ਬਾਈ ਗੋਰੇ ਟਾਇਲ ਵਾਲੇ ਨੇ ਇੱਕ ਤਾਂ ਗੱਡੀ ਭੇਜੀ ਆ ਫੁੱਲ ਟੈਂਕੀ ਕਰਾ ਕੇ, ਪਿਕਅਪ ਡਾਲਾ, ਠੀਕ ਆ, ਜਿਹਦੇ ਵਿੱਚ ਕਿ ਚੌਲ ਤੇ ਸਾਰਾ ਸਮਾਨ ਗਿਆ ਗਾ, ਉਹ ਸਾਰੀਆਂ ਭੈਣਾਂ ਦਾ ਰਲ ਮਿਲ ਕੇ ਹੀ ਸੀਗਾ।
ਰਾਸ਼ਨ ਸੀ, ਸਾਰਾ ਰਾਸ਼ਨ ਸੀ।
ਮੈਂ ਐ ਨਹੀਂ ਕਹਿੰਦੀ ਵੀ ਮੇਰਾ ਹੀ ਸੀਗਾ, ਸਾਰੀਆਂ ਭੈਣਾਂ ਦਾ ਸਾਡਾ ਜਿਹੜੀਆਂ ਸਾਡੇ ਨਾਲ ਗਈਆਂ ਸੀ ਉਹਨਾਂ ਦਾ ਰਲ ਮਿਲ ਕੇ ਸੀਗਾ। ਉਹ ਸਮਾਨ ਸਾਡਾ ਇਹਨਾਂ ਦੀ ਗੱਡੀ 'ਚ ਸੀਗਾ, ਇਹਨਾਂ ਦਾ ਸਮਾਨ ਇਹਨਾਂ ਦੀ ਗੱਡੀ 'ਚ ਸੀ।
ਹਾਂਜੀ।
ਸੋ ਮੈਂ ਇਹਨਾਂ ਭੈਣ ਵਰਗਾਂ ਦੇ ਨਾਲ ਗੱਡੀ ਦੇ ਵਿੱਚ ਗਈ ਸੀ ਜੀ, ਇਹਨਾਂ ਦੀ ਗੱਡੀ ਸੀਗੀ ਉਹ, ਠੀਕ ਆ ਜੀ। ਬਾਕੀ ਬਾਈ ਨੇ ਆਪਾਂ ਨੂੰ ਗੋਰੇ ਟਾਇਲ ਵਾਲੇ ਨੇ ਮੈਨੂੰ ਪੰਜਾਹ ਹਜ਼ਾਰ ਦਿੱਤਾ ਜੀ, ਪੰਜਾਹ ਹਜ਼ਾਰ ਦਿੱਤਾ ਬਾਈ, ਨਾ ਦਸ ਦਿੱਤਾ ਨਾ ਪੰਦਰਾਂ ਦਿੱਤਾ।
ਹਾਂਜੀ, ਪੰਜਾਹ ਹਜ਼ਾਰ। ਪੰਦਰਾਂ ਦੀ।
ਨਾਲੇ ਚੋਰ ਤੇ ਨਾਲੇ ਚਤੁਰਾਈਆਂ। ਕਿਰਨਾ ਆਂਟੀ ਨਾ ਹੁਣ ਪਰਦੇ ਪਾਉਣ ਵਾਲੀ ਗੱਲ ਕਰਦੀ ਆ ਕਿ ਮੇਰਾ ਪੰਦਰਾਂ ਹਜ਼ਾਰ ਵਾਲਾ ਮੁੱਦਾ ਨਾ ਚੱਕਿਆ ਜਾਵੇ। ਦਰਅਸਲ ਜਿਨ੍ਹਾਂ ਨੂੰ ਗੱਲ ਦਾ ਨਹੀਂ ਪਤਾ ਤਾਂ ਗੋਰੇ ਟੈਲਾਂ ਵਾਲੇ ਵੱਲੋਂ ਪੰਦਰਾਂ ਹਜ਼ਾਰ ਦੀ ਸੇਵਾ ਘੱਲੀ ਗਈ ਸੀ, ਜਿਹਦਾ ਕਿ ਕਿਰਨਾ ਨੇ ਪਾਣੀ ਬੁੱਕ ਕਰਵਾ ਕੇ ਕੈਂਸਲ ਕਰਵਾਤਾ, ਜੋ ਕਲਿੱਪ ਕੂਕੀ ਨੇ ਆਪਦੇ ਵਲੌਗ ਦੇ ਵਿੱਚ ਸ਼ੂਟ ਕਰ ਲਈ ਤੇ ਕਿਰਨਾ ਦੇ ਵੱਲੋਂ ਕਿਹਾ ਗਿਆ ਕਿ ਇਹ ਕਲਿੱਪ ਤੂੰ ਵਲੌਗ ਦੇ ਵਿੱਚ ਅਪਲੋਡ ਨਾ ਕਰੀਂ। ਪਰ ਜਦੋਂ ਮਾਮਲਾ ਬਹੁਤ ਭਖ ਗਿਆ ਤੇ ਕੂਕੀ ਨੂੰ ਵੀ ਉਹਦੇ ਘਰੋਂ ਗਾਲਾਂ ਮਿਲੀਆਂ ਕਿ ਤੂੰ ਵਲੌਗਰਾਂ ਦੇ ਨਾਲ ਸੇਵਾ ਕਰਨ ਕਿਉਂ ਗਈ, ਤਾਂ ਫਿਰ ਕੂਕੀ ਨੇ ਆ ਕੇ ਸਾਰਾ ਭਾਂਡਾ ਫੋੜਤਾ।
Come on, baby.
ਤੇ ਹੁਣ ਕਿਰਨਾ ਦੀ ਉਹ ਗੱਲ ਆ ਵੀ ਉਲਟਾ ਚੋਰ ਕੋਤਵਾਲ ਨੂੰ ਡਾਂਟੇ। ਬਾਕੀ ਕੂਕੀ ਆਂਟੀ ਨੇ ਸਾਰਾ ਸੱਚ ਬਿਆਨ ਕੀਤਾ।
ਵੀ ਬਾਈ ਨੇ ਪਾਣੀ ਭੇਜਿਆ ਸੀਗਾ, ਕਿੱਥੇ ਆ ਗੱਲ? ਕਲਿੱਪ ਤੁਹਾਨੂੰ ਭੇਜੂਗੀ, ਲਾ ਦਿਓ। ਮੈਨੂੰ ਕੀ, ਕੋਈ ਮਰੇ ਕੋਈ ਖਪੇ, ਮੈਂ ਕੀ ਲੈਣਾ? ਜੇ ਸੱਚ ਆ ਸੱਚ ਆ। ਇਹ ਇੱਥੇ ਕਹਿਣਾ ਜ਼ਰੂਰੀ ਆ? ਮੇਰੇ ਕੋਲੇ ਸ਼ੁਕਰ ਕਰੋ ਮੈਂ ਕਲਿੱਪ ਡਿਲੀਟ ਨਹੀਂ ਕਰਤੀ ਉਹ।
ਹਾਂ, ਨਹੀਂ, ਉਹ ਤੇ ਗੱਲ ਠੀਕ ਆ, ਪਰ ਉਹ ਤੇ ਸਿੱਧਾ ਹੀ ਕਹਿ ਗਈ, ਕਹਿੰਦੀ ਪੰਦਰਾਂ ਛੱਡੋ, ਮੈਂ ਤਾਂ ਪੰਜਾਹ ਲਏ ਆ। ਉਹਦੇ ਉਹਦੇ ਨਾਲ ਚੋਰ ਤੇ ਨਾਲ ਚੱਕ।
ਉਹ ਤੇ ਫਿਰ ਇੱਕ ਮਤਲਬ ਪੜਦਾ ਪੜਦਾ ਜੀ, ਪੜਦਾ, ਉਹ ਪੜਦਾ, ਉਹ ਪੜਦਾ ਪੜਦਾ।
ਉਹ ਤੇ ਕਹਿੰਦੀ ਮੈਂ ਪੰਜਾਹ ਹੀ ਲਏ ਫਿਰ ਮੈਂ।
ਮੈਂ ਜੇ ਵੀਡੀਓ ਬਣਾਈ ਸੀ ਤਾਂ ਗੱਲ ਇਹ ਕਰਨੀ ਸੀ ਵੀ ਪਾਣੀ ਮੈਂ ਤਾਂ ਮਨਾ ਕੀਤਾ ਸੀ, ਪੰਦਰਾਂ ਹਜ਼ਾਰ ਰੁਪਏ ਦਾ ਮੈਂ ਆਹ ਕੀਤਾ। ਮੈਨੂੰ ਗੁੱਸਾ ਇਹ ਚੀਜ਼ ਦਾ ਹੈਗਾ, ਮੈਨੂੰ ਉਹ ਚੀਜ਼ ਨਹੀਂ ਹੈਗਾ ਵੀ ਤੁਸੀਂ ਕਿਉਂ ਸੇਵਾ ਦਾ ਪੈਸਾ ਕਿਉਂ ਰੱਖ ਰਹੇ ਹੋ।
ਕਿਉਂਕਿ ਆਂਟੀ ਨੂੰ ਲੱਗਿਆ ਕਿ ਉਹ ਪੈਸਾ ਮੇਰੀ ਸੇਵਾ ਲਈ ਭੇਜਿਆ ਗਿਆ। ਕਿਉਂਕਿ ਕਿਰਨਾ ਆਂਟੀ ਨੂੰ ਆਦਤ ਪਈ ਆ ਇਧਰੋਂ ਉਧਰੋਂ ਸੇਵਾ ਲੈਣ ਦੀ।
अरे बाप रे, ये तो धोती खोल रहा है।
ਸੋ ਇਹ ਤੁਸੀਂ ਝੂਠੀਆਂ ਗੱਲਾਂ ਨਾ ਫੈਲਾਓ, ਆਪਾਂ ਨੂੰ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਆ। ਬਾਕੀ ਜੋ ਵੀ ਉਹਦੇ ਬੋਰਡ ਤੇ ਸਾਰਾ ਕੁਝ ਹੋਇਆ, ਭੈਣ ਮੇਰੇ ਨਾਲ ਆ, ਇਹ ਦੱਸ ਦੇਣ ਵੀ ਕਿਰਨਾ ਜਾਂ ਚੜ੍ਹਦੀ ਸੀ ਜਾਂ ਨਹੀਂ ਚੜ੍ਹਦੀ ਸੀ, ਵੀ ਮੈਥੋਂ ਹੋ ਗਈ ਗਲਤੀ। ਭਰਾ ਮੇਰੋ ਮੇਰੇ, ਜੇ ਤੁਹਾਡੀ ਕੋਈ ਮੇਰੇ ਨਾਲ ਦੁਸ਼ਮਣੀ ਆ ਬਾਈ ਮੇਰੇ, ਤੁਸੀਂ ਉਹੀ ਗੋਲੀ ਮਾਰ ਦਿਓ।
ਨਹੀਂ ਗਲਤੀ
ਗਲਤੀ ਕਰੋ, ਪੈਸਾ ਖਾਓ, ਉੱਪਰੋਂ ਵਲੌਗ ਬਣਾ ਕੇ ਡਰਾਮਾ ਕਰੋ ਤੇ ਫਿਰ ਕਹੋ ਕਿ ਮੇਰੇ ਤਾਂ ਗੋਲੀ ਮਾਰ ਦਿਓ। ਆਂਟੀ ਨਾ ਸੇਵਾ ਕਰਨ ਗਈ ਸੀ, ਪਰ ਉੱਥੇ ਆਪਦੀ ਸੇਵਾ ਕਰਵਾ ਕੇ ਆ ਗਈ। ਇਹਨੂੰ ਲੱਗਦਾ ਕਿ ਮੇਰਾ ਬੋਟ 'ਚ ਬੈਠਣਾ ਗਲਤ ਸੀ। ਗਲਤ ਬੋਟ 'ਚ ਬੈਠਣਾ ਨਹੀਂ ਸੀ, ਗਲਤ ਸੀ ਸੇਵਾਦਾਰਾਂ ਤੋਂ ਸਮਾਨ ਨਾ ਫੜਨਾ, ਗਲਤ ਸੀ ਉੱਥੇ ਵਲੌਗ ਬਣਾਉਣਾ, ਗਲਤ ਆ ਪੰਦਰਾਂ ਹਜ਼ਾਰ ਰੁਪਏ ਦਾ ਕਿਤੇ ਪਤਾ ਨਾ ਲੱਗਣ ਦੇਣਾ। ਤੇ ਜਦੋਂ ਕੋਈ ਗੱਲ ਲੋਕਾਂ ਨੂੰ ਪਤਾ ਲੱਗ ਜੇ, ਫਿਰ ਆਂਟੀ ਨਾਟਕ ਸ਼ੁਰੂ ਕਰ ਦਿੰਦੀ ਆ ਕਿ ਮੇਰੇ ਤਾਂ ਗੋਲੀ ਮਾਰ ਦਿਓ। ਪਿਛਲੀ ਵਾਰ ਜਦੋਂ ਗਾਲਾਂ ਵਾਲੀ ਵੀਡੀਓ ਵਾਇਰਲ ਹੋਈ ਤਾਂ ਉਦੋਂ ਆਂਟੀ ਕਹਿੰਦੀ ਵੀ ਮੈਂ ਤਾਂ ਸੁਸਾਈਡ ਕਰ ਲੂੰ। ਆਂਟੀ ਦਾ ਸਟਾਈਲ, ਗਲਤੀ ਕਰੋ, ਪੈਸਾ ਹਜਮ ਕਰੋ ਤੇ ਫਿਰ ਵਲੌਗ 'ਚ ਆ ਕੇ ਡਰਾਮਾ ਕਰੋ। ਆਂਟੀ ਗੋਲੀ ਖਾਣ ਨੂੰ ਤਿਆਰ ਆ, ਪਰ ਇਹ ਨਹੀਂ ਦੱਸਣਾ ਚਾਹੁੰਦੀ ਕਿ ਉਹ ਪੰਦਰਾਂ ਹਜ਼ਾਰ ਰੁਪਏ ਦਾ ਕੀਤਾ ਕੀ। ਬਾਕੀ ਚੱਲ ਆਂਟੀ ਤੂੰ ਖਾ ਲਈ ਗੋਲੀ ਵੀ, ਪਰ ਪਹਿਲਾਂ ਪੰਦਰਾਂ ਹਜ਼ਾਰ ਦੀ ਰਸੀਦ ਤਾਂ ਦੇ ਦੇ।
Uh, excuse me, stop it! Don't say that, please.
ਕਿਉਂ ਗਲਤੀ ਹੋਈ ਐ? ਅਸੀਂ ਦਾਨ ਕਰਨ ਗਏ ਸੀ, ਆਪਣੀ ਜਿੰਨੀ ਸਰਦਾ ਸੀ ਆਪਾਂ ਕਰ ਆਏ ਜੀ।
ਠੀਕ ਹੈ ਜੀ। ਹਾਂ, ਬਾਕੀ ਭੈਣ ਦੱਸੂਗੀ। ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਹੈ।
ਤੁਹਾਨੂੰ ਕਿਸੇ ਨੇ ਪੁੱਛਿਆ?
ਪਰ ਕਿਰਨਾ ਭੈਣ ਗਈ ਸੀ, ਜਿੰਨਾ ਉਹਦੇ ਕੋਲ ਪੁੱਜ ਸਰ ਸੀ ਨਾ, ਉਹ ਰਾਸ਼ਨ ਲੈ ਕੇ ਗਈ ਹੈ। ਹੁਣ ਵਿੱਚ ਦਿਖਾ ਰਹੇ ਆ ਵੀ ਦੋ ਡੱਬੇ ਸੀ, ਦੋ ਡੱਬੇ ਨਹੀਂ ਸੀ, ਦੋ ਗੱਡੀਆਂ ਰਾਸ਼ਨ ਦੀਆਂ ਪਰ।
ਹਾਂ ਚੱਲੂਗੀ। ਪਤਾ ਕੀ ਗੱਲ ਆ, ਉਹ ਡੱਬੇ ਵੀ ਮੇਰੇ ਨਹੀਂ ਸੀਗੇ। ਮੈਂ ਨਾ ਬਿਸਕੁਟ ਲੈ ਕੇ ਗਈ ਆ ਜੀ, ਨਾ ਮੈਂ ਨਾ ਮੈਂ ਪਾਣੀ ਲੈ ਕੇ ਗਈ ਆ।
ਹਾਂਜੀ
ਬਈ ਇਹ ਗੱਲਾਂ ਝੂਠੀਆਂ ਨੇ। ਉਹ ਉਹਨਾਂ ਭੈਣਾਂ ਦਾ ਸਮਾਨ ਸੀਗਾ, ਮੇਰਾ ਬੋਰਡ ਦੇ ਵਿੱਚ ਮੇਰਾ ਕੁਛ ਨਹੀਂ ਸੀਗਾ, ਸਿਰਫ ਉਹ ਭੈਣਾਂ ਦਾ ਸਮਾਨ ਸੀਗਾ।
ਹਾਂਜੀ।
ਉੱਥੇ ਲੇਡੀਜ਼ ਸਮਾਨ ਦੀ ਜ਼ਰੂਰਤ ਸੀ, ਠੀਕ ਹੈ ਜੀ। ਬਾਕੀ ਸਾਨੂੰ ਬੰਨ ਤੇ ਦੱਸਤਾ ਸੀਗਾ, ਉਹ ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਇੱਕ ਇੱਕ ਜਾਣਾ ਉੱਥੇ ਆ, ਘਰੇ ਆ। ਆਪਾਂ ਨੂੰ ਦੱਸਿਆ ਸੀ ਨਾ ਵੀ ਚੋਰੀ ਨਾ ਹੋ ਜੇ।
ਦੱਸਿਆ ਸੀ, ਹਾਂ, ਦੋ ਦੋ ਚਾਰ ਚਾਰ ਜਣੇ ਬੈਠੇ ਆ।
ਬਾਕੀ ਮੈਂ ਤੁਹਾਨੂੰ ਬਸ ਦੱਸਦਾ ਜੀ ਗੱਲ ਕੀ ਸੀ। ਇਹ ਗੱਲਾਂ ਬਣਾਈਆਂ ਹੋਈਆਂ, ਲੋਕਾਂ ਦਾ ਵਿਊ ਲੈਣ ਦਾ ਤਰੀਕਾ ਕੁਝ ਅਲੱਗ-ਅਲੱਗ ਹੈ।
ਤੁਹਾਡਾ ਤਾਂ ਖੁਦ ਤਰੀਕਾ ਅਲੱਗ ਆ ਜਨਾਨੀ ਨੂੰ ਐਸ ਉਮਰੇ ਗਾਲਾਂ ਕੱਢ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦਾ, ਤੇ ਤੁਹਾਡਾ ਤਾਂ ਕਿਰਨਾ ਦੇ ਮਾਮਲੇ ਦੇ ਵਿੱਚ ਕੋਈ ਲੈਣ ਦੇਣ ਹੀ ਨਹੀਂ, ਐਵੇਂ ਵਿੱਚ ਐਕਸਟਰਾ ਸਪੋਰਟ ਬਣੇ ਬੈਠੇ ਹੋ। ਦੱਸੋ ਕਾਹਦੇ ਲਈ ਭਵਾਂ? ਸਿਰਫ ਵਿਊਜ਼ ਲਈ। ਤੇ ਇਹ ਦੂਜਿਆਂ ਨੂੰ ਦੱਸਣਗੇ ਵਿਊਜ਼ ਲੈਣ ਦਾ ਤਰੀਕਾ।
Nonsense.
ਤੇ ਕਿਰਨਾ ਆਂਟੀ, ਤੁਹਾਨੂੰ ਅੱਜ ਹੀ ਕਿਉਂ Reply ਦੇਣਾ ਯਾਦ ਆਇਆ, ਜਦ ਕਿ ਟਰੋਲ ਤਾਂ ਹਫਤਾ ਪਹਿਲਾਂ ਹੀ ਹੋ ਕੇ ਹਟ ਗਿਆ? ਉਹ ਇਸ ਕਰਕੇ ਕਿਉਂਕਿ ਕੁਕੀ ਨੇ ਪੰਦਰਾਂ ਹਜ਼ਾਰ ਵਾਲੀ ਗੱਲ ਹੀ ਅੱਜ ਬਾਹਰ ਕੱਢੀ ਤੇ ਕਿਰਨਾ ਆਂਟੀ ਉਸੇ ਗੱਲ ਤੋਂ ਟ੍ਰਿਗਰ ਹੋਈ ਆ।
बात तो सही है।
ਬਾਕੀ ਮੈਂ ਅੱਜ ਕੁਝ ਕਿਸੇ ਦੇ ਬਲੌਗ ਵਿੱਚ ਸੁਣਿਆ ਕਿ ਪੰਦਰਾਂ ਹਜ਼ਾਰ ਰੁਪਇਆ ਫਲਾਣੇ ਦੇ ਦਿੱਤਾ, ਫਲਾਣਾ ਕਰਤਾ। ਦੇਖੋ, ਅਗਲੇ ਦਾ ਸੌ ਰਿਲੇਸ਼ਨ ਹੁੰਦੇ ਆ, ਅਗਲਾ ਪੰਦਰਾਂ ਦੇਵੇ, ਪੰਜਾਹ ਦੇਵੇ, ਜੇ
ਹਾਂ
ਆਪਾਂ ਨੂੰ ਕੀ ਹੈ ਵਿੱਚ?
ਜੇ ਤੁਹਾਡੇ ਰਾਸ਼ਨ ਵਾਸਤੇ ਕਹਿ ਕੇ ਦਿੱਤਾ, ਫਿਰ ਤੁਸੀਂ ਕਹਿ ਸਕਦੇ ਹੋ, ਤੁਹਾਡਾ ਹੱਕ ਹੈ।
ਹਾਂ, ਤੁਸੀਂ ਫੇਰ ਇਹ ਗੱਲ ਕਹਿ ਸਕਦੇ ਹੋ। ਮੈਂ ਤਾਂ ਹਜੇ ਉਹਦੇ ਪੱਥਰ ਦੇ ਵੀ ਪੈਸੇ ਦੇਣੇ ਆ, ਜਿਹੜਾ ਮੇਰੇ ਘਰੇ ਪੱਥਰ ਲੱਗਿਆ ਨਾ ਬਾਈ ਗੋਰੇ ਟਾਇਲ ਵਾਲੇ ਦੇ, ਹਜੇ ਮੈਂ ਉਹ ਵੀ ਪੈਸੇ ਦੇਣੇ ਆ। ਸੋ ਤੁਸੀਂ ਦਸ ਵੀ ਗਲਤ ਕਹਿ ਰਹੇ ਹੋ, ਤੁਸੀਂ ਪੰਦਰਾਂ ਵੀ ਗਲਤ ਕਹਿ ਰਹੇ ਹੋ। ਮੇਰੇ ਕੋਲੇ ਬਾਈ ਗੋਰੇ ਟਾਇਲ ਵਾਲੇ ਦਾ ਪੰਜਾਹ ਹਜ਼ਾਰ ਆ, ਮੈਨੂੰ ਪੰਜਾਹ।
ਆਂਟੀ ਕਹਿੰਦੀ ਕਿ ਪੰਦਰਾਂ ਹਜ਼ਾਰ ਮੈਨੂੰ ਰਿਲੇਸ਼ਨ 'ਚ ਵੀ ਦਿੱਤਾ ਹੋ ਸਕਦਾ, ਪਰ ਫਿਰ ਤੁਹਾਡੇ ਪੁੱਤ ਵੱਲੋਂ ਕਿਉਂ ਕਿਹਾ ਗਿਆ ਵੀ ਪੰਦਰਾਂ ਹਜ਼ਾਰ ਸੇਵਾ ਗੋਰਾ ਟਾਈਲ ਵਾਲੇ ਨੇ ਕੀਤੀ ਆ, ਜਿਹਦਾ ਕਿ ਪਾਣੀ ਬੁੱਕ ਕੀਤਾ? ਤੇ ਜੇ ਪਰਸਨਲ ਸੇਵਾ ਹੋਈ ਸੀ ਤੁਹਾਡੀ ਤਾਂ ਉਸੇ ਦਿਨ ਉਸੇ ਟਾਈਮ ਹੀ ਕਿਉਂ ਹੋਈ ਜਦੋਂ ਤੁਸੀਂ ਸੇਵਾ ਲੈ ਕੇ ਜਾਣੀ ਸੀ ਹੜ੍ਹ ਪੀੜਤਾਂ ਵਾਸਤੇ? ਇਹ ਸਾਰੀਆਂ ਗੱਲਾਂ ਤੁਸੀਂ ਹੀ ਹੁਣ ਕਲੀਅਰ ਕਰਨੀਆਂ ਨਾ। ਸੇਵਾ ਦੇ ਪੈਸੇ ਤੋਂ ਬੁੱਕ ਹੋਈਆਂ ਚੀਜ਼ਾਂ ਟਾਈਮ ਤੇ ਕੈਂਸਲ ਕਰਵਾਓਗੇ ਤਾਂ ਸਵਾਲ ਤਾਂ ਉੱਠਣਗੇ ਹੀ। ਗੱਲ ਇੱਥੇ ਸੌ ਪੇਟੀਆਂ ਪਾਣੀ ਦੀ ਹੋਈ ਆ ਵੀ ਜੇ ਬੁੱਕ ਕਰਵਾਇਆ ਸੀ ਤਾਂ ਉਹ ਕਿਹਦੇ ਪੈਸਿਆਂ ਦਾ ਕਰਵਾਇਆ ਸੀ, ਤੇ ਜੇ ਕੈਂਸਲ ਕੀਤਾ ਤਾਂ ਕਿਉਂ ਕੀਤਾ?
ਤਰੀਕ ਹੁੰਦੀ ਜੋ ਆਰਡਰ।
ਸਾਰੇ ਹੋਏ ਸੀ ਲਾਈਵ ਉੱਥੇ ਬਾਈ।
ਹਾਂ
ਚਲੋ ਹੱਸਣ ਦੀ ਗੱਲ ਹੈ, ਚਲ ਹੱਸਣ ਦੀ ਗੱਲ ਹੈ।
ਹਾਂ
ਉੱਥੇ ਕੋਈ ਇੰਨਾ ਤਾਂ ਨਹੀਂ ਸੀ ਨਾ ਵੀ ਕੋਈ ਮਰੇ ਪਏ ਸੀ ਅਸੀਂ ਗਏ ਤੇ ਮਾੜਾ ਮੋਟਾ ਇਹ ਲੈਬ ਹੋਈ, ਕਿਰਨਾ ਕੋਲੇ ਮੈਂ ਖੜੀ ਸੀ।
ਹਾਂ, ਸਾਰੇ ਹੋਏ ਸੀ।
ਹਾਂ, ਨਹੀਂ,
ਹਾਂ
ਹਾਂ ਹਾਂ
ਪਿੱਛੇ ਮਜ਼ਾਕ, ਇੱਕ ਬੰਦੇ ਨੇ ਮਜ਼ਾਕ ਇਹ ਜਿਹਾ ਕੀਤਾ, ਮੇਰਾ ਵੀ ਹਾਸਾ ਨਿਕਲ ਗਿਆ,
ਹਾਂ
ਹਾਂ,
ਅੱਗੇ ਕਿਰਨਾ ਵੀ ਹੱਸ ਪਈ। ਉਹ ਤੇ ਏਡੀ ਕਿੱਡੀ ਗੱਲ ਹੋ ਗਈ ਹਾਸੇ
ਤਾਂ ਉੱਥੇ
ਉਹ ਤਾਂ ਕੋਈ ਖਾਸ ਗੱਲ ਨਹੀਂ ਸੀਗੀ ਬਾਈ ਵੀ ਇਸ ਗੱਲ ਦਾ ਏਦਾਂ।
ਦੀ? ਕੋਈ ਗੱਲ ਨਹੀਂ ਹੈਗੀ, ਪਰ ਗੱਲ ਦਾ ਗਲੋੜ ਬਣਾ ਬਣਾਏ ਜਾਂਦੇ ਹੋ।
ਹਾਂ,
ਭਰਾਵੋ, ਤੁਸੀਂ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਕੋਈ ਹੈਗੀ ਹੈ ਗੱਲਬਾਤ ਤੁਹਾਨੂੰ ਤੇ ਸਾਡਾ ਨੰਬਰ ਦਿੱਤਾ ਹੈ, ਕਿੰਨਾ ਦਾ ਵੀ ਹੈਗਾ,
ਆਹ ਨਾਲ ਵਾਲੀ ਆਂਟੀ ਦਾ ਐਵੇਂ ਹੀ ਜ਼ੋਰ ਲੱਗੀ ਜਾਂਦਾ, ਜਿਹਦਾ ਕੋਈ ਲੈਣ ਦੇਣ ਹੀ ਨਹੀਂ ਮਾਮਲੇ 'ਚ, ਭਾਵੇਂ ਫਲੱਡ ਰਿਲੀਫ ਦੀ ਗੱਲ ਹੋਵੇ ਤੇ ਚਾਹੇ ਪੰਦਰਾਂ ਹਜ਼ਾਰ ਦੇ ਹਿਸਾਬ ਦੀ। ਇਹ ਆਂਟੀ ਹਰ ਜਗ੍ਹਾ ਐਵੇਂ ਕਨੈਕਟ ਹੋ ਜਾਂਦੀ ਆ। ਇਹ ਦੋਵੇਂ ਜੀ ਨਾ ਨਾਲ ਬੈਠੇ ਪਰਾਈਆਂ ਰੋਟੀਆਂ ਗਿਣਨ ਦਾ ਕੰਮ ਕਰਦੇ ਆ। ਬਾਕੀ ਕੀ ਗੱਲ, ਕਿਰਨਾ ਤੋਂ ਕੱਲੀ ਤੋਂ ਸਫਾਈ ਦਿੱਤੀ ਨਹੀਂ ਸੀ ਜਾਂਦੀ, ਸਪੋਰਟ ਜੋ ਨਾਲ ਲੈ ਕੇ ਬੈਠੀ ਆ।
नहीं।
ਸਾਡਾ ਵੀ ਹੈਗਾ, ਤੁਸੀਂ ਬਹਿ ਕੇ ਸਾਡੇ ਨਾਲ ਗੱਲ ਕਰ ਸਕਦੇ ਹੋ, ਪਰ ਐਵੇਂ ਨਾ ਕਿਸੇ ਨੂੰ ਫਸਾਹ ਡਾਓ।
ਤੇ ਰਹੀ ਗੱਲ ਬਾਈ ਗੁਲਾਬ ਸਿੱਧੂ ਦੀ, ਬਾਈ ਬਾਈ ਗੁਲਾਬ ਸਿੱਧੂ ਵਿਚਾਰਾ ਉੱਥੇ ਅਚਾਨਕ ਹੀ ਆਇਆ ਯਾਰ, ਸਾਨੂੰ ਪਤਾ ਹੀ ਨਹੀਂ ਸੀ ਬਾਈ।
ਅਚਾਨਕ ਹੀ ਆਇਆ ਜੀ ਉੱਥੇ। ਉੱਥੇ ਵੀ ਮੇਰਾ ਭਾਣਜਾ ਉੱਧਰ ਸਾਡੇ ਹੀ ਰਿਸ਼ਤੇਦਾਰ ਹੈ ਭਾਣਜਾ, ਨਹੀਂ, ਨਾਲੇ ਭਾਣਜਾ ਸੇਵਾ ਕਰ ਰਿਹਾ ਸੀ।
ਬਾਈ ਇਹਦਾ ਇਹਨਾਂ ਦਾ ਭਾਣਜਾ ਬਾਈ ਗੁਲਾਬ ਸਿੱਧੂ ਦੇ ਨਾਲ ਸੀਗਾ।
ਅਸੀਂ ਉਹਨੂੰ ਫੋਨ ਲਾਇਆ, ਬੇਟਾ ਵੀ ਰਾਸ਼ਨ ਪਾਰ ਆਪਾਂ ਪਹੁੰਚਾਉਣਾ ਹੈ। ਉਹ ਗੱਲ ਕਹਿੰਦਾ ਵੀ ਮਾਸੀ ਜੀ, ਮੈਂ ਨਾ ਗੁਲਾਬ ਸਿੱਧੂ ਬਾਈ ਦੇ ਨਾਲ ਫਿਰਦਾ, ਉੱਥੇ ਸਾਨੂੰ ਥੋੜੀ ਖੁਸ਼ੀ ਹੋ ਗਈ। ਮੈਂ ਮੈਂ ਕਦੇ ਦੇਖਿਆ ਹੀ ਨਹੀਂ ਸੀ। ਮੈਂ ਤਾਂ ਆਪ ਖੁਸ਼ੀ ਹੋ ਗਈ, ਮੈਂ ਕਿਹਾ ਚੱਲ ਬਾਈ ਨੂੰ ਦੇਖ ਲਾਂਗੇ, ਨਾਲੇ ਆਪਾਂ ਸੇਵਾ ਕਰਨ ਆਏ ਆ। ਉਹ ਭਾਣਜਾ ਨਾਲ ਹੀ ਆਇਆ, ਸਾਨੂੰ ਮਿਲਾਇਆ। ਅੱਗੇ ਕਿਰਨਾਂ ਨੂੰ ਦੇਖਿਆ ਬਾਈ, ਹੋਰ ਖੁਸ਼ ਹੋ ਗਏ ਵੀ ਮੇਰੀ ਭੈਣ ਵੀ ਆਈ ਹੈ।
ਹੁਣ ਵਿੱਚ ਲੋਕ ਪਤਾ ਕੀ ਕਹਿ ਰਹੇ ਆ? ਕਹਿੰਦੇ ਵੀ ਇਹ ਜਿਹਨੂੰ ਭੈਣ ਬਣਾ ਲਿਆ ਤੇ ਕਿਰਨਾਂ ਨੂੰ ਭੈਣ ਬਣਾ ਲਿਆ।
ਹਾਂ ਲੈ।
ਬਈ ਤੁਸੀਂ ਸਾਰੇ ਜਾਣੇ ਕਹਿ ਦਿਓ ਬਾਈ ਗੁਲਾਬ ਸਿੱਧੂ ਨੂੰ ਵੀ ਹਾਂ ਵੀ ਤੁਸੀਂ ਕਹਿ ਦਿਓ ਭਾਈ ਨਾ ਮੈਨੂੰ ਭੈਣ ਬਣਾਊਗਾ ਵਿਚਾਰਾ, ਕੁਦਰਤੀ ਬਾਈ ਮਿਲ ਗਿਆ ਬਾਈ, ਅਸੀਂ ਉਹਨੂੰ
ਹਾਂ, ਮੱਚੋ ਨਾ ਵੀ, ਰੀਸ ਕਰੋ।
ਉਹ ਉਹ ਨਹੀਂ ਭੈਣੇ, ਨਹੀਂ ਭੈਣੇ, ਗੱਲ ਪਤਾ ਕੀ ਹੁੰਦੀ ਹੈ, ਸਿਆਣੇ
ਮਿਲ ਲਿਆ।
ਜੇ ਤੁਹਾਨੂੰ ਬਾਈ ਮਿਲ ਗਿਆ ਤਾਂ ਉਹਨੂੰ ਘੇਰਾ ਤਾਂ ਨਹੀਂ ਸੀ ਪਾ ਲੈਣਾ। ਆਂਟੀ ਲਿਮਿਟ 'ਚ ਰਹਿਣਾ ਸੀ। ਤੁਹਾਨੂੰ ਕਿਹੜਾ ਉਹ ਪਹਿਲੀ ਵਾਰੀ ਮਿਲਿਆ ਸੀ? ਤੁਸੀਂ ਤਾਂ ਉਹਨਾਂ ਦੇ ਘਰੇ ਆਉਂਦੇ ਜਾਂਦੇ ਹੀ ਰਹਿੰਦੇ ਆ। ਤੇ ਦੂਜੀ ਗੱਲ, ਕੈਮਰੇ ਤੇ ਮਿਲਣਾ ਜ਼ਰੂਰੀ ਸੀ ਤੇ ਰੀਲਜ਼ ਬਣਾਉਣੀਆਂ ਜ਼ਰੂਰੀ ਸੀ? ਉਥੋਂ ਦਾ ਮਾਹੌਲ ਦੇਖਦੇ ਵੀ ਤੁਸੀਂ ਗਏ ਕਿੱਥੇ ਆ, ਨਾਰਮਲ ਮਿਲ ਲੈਂਦੇ। ਪਹਿਲਾਂ ਤਾਂ ਰੀਲਾਂ ਬਣਾਉਣ ਮਾਰੇ ਓਵਰ ਐਕਟਿੰਗ ਕਰਦੇ ਆ ਤੇ ਫਿਰ ਸਿੰਪਥੀ ਲੈ ਲੈਂਦੇ ਆ।
ये बड़ी अच्छी बात कही आप।
ਪਰ ਇੱਕ ਗੱਲ ਆ ਵੀ ਕਿਸੇ ਦਾ ਨੂਣ ਪਾਣੀ ਖਾ ਕੇ, ਕਿਸੇ ਦੇ ਨਾਲ ਬਹਿ ਕੇ ਖਾ ਕੇ ਯਾਰ ਆਹ
ਬਹੁਤ ਲੱਗਦੀ ਹੈ।
ਹਾਂ, ਆਹ ਗੱਲ ਨਹੀਂ ਕਰਨੀ ਚਾਹੀਦੀ।
ਗੱਲਾਂ ਤਾਂ ਮੈਨੂੰ ਨਹੀਂ ਚੰਗੀਆਂ ਲੱਗਦੀਆਂ, ਨਹੀਂ ਚੰਗੀਆਂ ਲੱਗਦੀਆਂ।
ਮੇਰੇ ਖਿਲਾਫ ਕੋਈ ਵੀ ਭੈਣ ਹੈ, ਕੋਈ ਵੀਰ ਬੋਲ ਰਿਹਾ ਹੈ, ਪਰ ਮੈਨੂੰ ਵੀ ਉਹ ਮਹਿਸੂਸ ਹੁੰਦੀਆਂ ਗੱਲਾਂ।
ਹਾਂ ਮੈਂ ਹਾਂ ਅਸੀਂ ਤਾਂ ਮਾੜਾ ਚੰਗਾ ਕਿਸੇ ਨੂੰ ਕਿਹਾ ਹੀ ਨਹੀਂ ਯਾਰ, ਵੀ ਨਾਲ ਬੰਦਾ ਰਹਿ ਕੇ ਖਾ ਕੇ ਯਾਰ ਇੰਨੀ ਤਾਂ ਨਾ ਮੈਨੂੰ ਮੇਰੀ ਮੇਰੀ ਮਿੱਟੀ ਪਲੀਤ ਕਰੋ।
ਕਿਸੇ ਦਾ ਨਮਕ ਖਾ ਕੇ ਆਰਾਮ ਨਹੀਂ ਕਰਨਾ ਚਾਹੀਦਾ ਬਈ ਆਪਾਂ ਕਹਿੰਦੇ। ਪਰ ਨਹੀਂ ਨਹੀਂ, ਇੱਕ ਗੱਲ ਇੱਕ ਗੱਲ ਕਹਿਣਾ,
ਮੈਂ ਤੁਹਾਨੂੰ ਕੀ ਮਾੜਾ ਕਹਿਤਾ ਉਹ?
ਪਿਛਲੀ ਆਂਟੀ ਨੂੰ ਕੁਝ ਜ਼ਿਆਦਾ ਹੀ ਮਹਿਸੂਸ ਹੋ ਰਹੀਆਂ ਗੱਲਾਂ। ਉਹਨੂੰ ਆਪ ਮਸਾਂ ਮੌਕਾ ਮਿਲਿਆ ਕਿਰਨਾ ਤੋਂ ਫੇਮ ਲੈਣ ਦਾ। ਚਾਪਲੂਸੀ ਦੀ ਵੀ ਹੱਦ ਹੁੰਦੀ ਆ ਵੀ ਤੂੰ ਕਿਰਨਾ ਨੂੰ ਗੱਲ ਕੰਪਲੀਟ ਕਰ ਲੈਣ ਦੇ, ਫੇਰ ਬੋਲ ਪਈ। ਇਹ ਤਾਂ ਕੂਕੀ ਤੋਂ ਵੀ ਟੱਪੀ ਪਈ ਆ, ਉਹ ਤੋਂ ਵੀ ਵੱਧ ਓਵਰ ਟਾਕਿੰਗ ਆ।
ਬੱਚੀ ਹੈ, ਬੇਟਾ ਹੈ, ਨਹੀਂ ਕਰੀਦਾ।
ਇੰਨਾ ਵੀ ਕਿਸੇ ਨੂੰ ਟੌਰਚਰ ਨਹੀਂ ਕਰਨਾ ਚਾਹੀਦਾ ਕਿ ਬੰਦਾ ਕੁਛ ਕਰ ਲੇ। ਵੇਖੋ ਮੇਰੀ ਸੱਤ ਕੁ ਸਾਲ ਦੀ ਮੇਰੀ ਕੁੜੀ ਆ, ਠੀਕ ਆ, ਅੱਜ ਮੈਂ ਕੁਛ ਕਰਦੀ ਆ, ਮੇਰੀ ਕੁੜੀ ਨੂੰ ਹੈ ਕੋਈ ਸਾਂਭਣ ਵਾਲਾ?
ਹਾਂਜੀ ਹਾਂਜੀ।
ਗ- ਹੱਥ ਕੱਢ ਕੇ ਕੋਈ ਕਹੂਗਾ ਵੀ ਹਾਂ ਅਸੀਂ ਕੁੜੀ ਨੂੰ ਸਾਂਭਦੇ ਆ? ਇੰਨਾ ਟੌਰਚਰ ਨਹੀਂ ਕਰਨਾ।
ਨਹੀਂ ਬਈ ਨਹੀਂ।
ਮੈਨੂੰ ਪਤਾ ਵੀ ਮੈਂ ਕਿਵੇਂ ਕਰਦੀ ਆ।
ਸਾਥੀਓ, ਸਾਡੇ ਗੁਰੂਆਂ ਪੀਰ, ਇੱਕ ਮਿੰਟ ਭੈਣੇ, ਕੋਈ ਨਾ ਕੋਈ ਨਾ ਭੈਣੇ, ਟੈਨਸ਼ਨ।
ਇੱਕ ਪਵਿੱਤਰ ਇੱਕ ਪਵਿੱਤਰ ਪਵਿੱਤਰ ਰਿਸ਼ਤੇ ਨੂੰ ਤੁਸੀਂ ਹੈ ਹਾਂ, ਰੋਣਾ ਬਈ ਤੇਰੇ ਨਾਲ ਹੈ, ਜਿੱਥੇ ਮਰਜ਼ੀ ਦਿਨ।
ਦੇਖੋ, ਮੇਰੀ ਗੱਲ ਸੁਣੋ, ਆਪਣੇ ਗੁਰੂਆਂ ਪੀਰਾਂ ਨੇ ਕਦੇ ਅਤਿਆਚਾਰ ਇੰਨਾ ਨਹੀਂ ਹੋਣਾ ਚਾਹੀਦਾ ਕਿਸੇ ਔਰਤ ਤੇ।
ਹੁਣ ਕਿਰਨਾ ਇਹ ਗੱਲਾਂ ਵੀ ਨਾਲ ਬਹਿ ਕੇ ਖਾਧਾ, ਨਮਕ ਹਰਾਮ ਕੀਤਾ, ਟੌਰਚਰ ਕਰ ਰਹੀ ਆ, ਇਹ ਸਭ ਕੁਝ kukki kametiyan wali ਨੂੰ ਕਹਿ ਰਹੀ ਆ, ਕਿਉਂਕਿ ਉਹਨੇ ਸਭ ਸਾਹਮਣੇ ਆ ਕੇ ਪੋਲ ਖੋਲ ਕੇ ਰੱਖਤੀ। ਵੈਸੇ ਤਾਂ ਇਹ ਚੁੰਨੀ ਵੱਟ ਭੈਣਾਂ ਸੀ, ਕਹਿੰਦੀਆਂ ਸੀ ਸਾਨੂੰ ਕੋਈ ਤੋੜ ਨਹੀਂ ਸਕਦਾ, ਪਰ ਇਹ ਸੋਸ਼ਲ ਮੀਡੀਆ ਦੀ ਭੁੱਖ ਨੇ ਦੋਵਾਂ ਨੂੰ ਅੱਡ ਕਰ ਹੀ ਦਿੱਤਾ। ਕੂਕੀ ਆਂਟੀ ਵੀ ਚਾਹੁੰਦੀ ਤਾਂ ਪੰਦਰਾਂ ਹਜ਼ਾਰ ਵਾਲਾ ਮਾਮਲਾ ਫੋਨ ਤੇ ਸੋਲਵ ਕਰ ਸਕਦੀ ਸੀ, ਪਰ ਉਹਦੇ ਤੇ ਵੀ ਰੋਸਟਰ ਬਣਨ ਦਾ ਭੂਤ ਸਵਾਰ ਆ। ਬਾਕੀ ਫਿਰ ਤੁਸੀਂ ਭੈਣਾਂ ਹੀ ਕਾਹਦੀਆਂ ਬਣੀਆਂ ਜੇ ਕੋਈ ਗੱਲ ਪਚਾ ਹੀ ਨਹੀਂ ਸਕੀਆਂ ਜਾਂ ਆਫਲਾਈਨ ਸੋਲਵ ਹੀ ਨਹੀਂ ਕਰ ਸਕੀਆਂ।
ਸਾਡੇ ਕੋਲ ਸੀ ਬੱਬੂ ਤੇ ਮੈਂ ਬਾਹਰ ਖੜੇ ਸੀ।
ਕੋਈ ਬੰਦਾ ਕਹਿ ਦੇ, ਕੋਈ ਬੁੜੀ ਕਹਿ ਦੇ ਮੇਰੇ ਕੋਲੇ ਫੋਨ ਸੀ, ਅਗਲੇ ਦੇ ਨਾਲ ਖਾ ਕੇ, ਅਗਲੇ ਦੇ ਨਾਲ ਬਹਿ ਕੇ ਅਗਲੇ ਨੂੰ ਇੰਨਾ ਮੈਂਟਲੀ ਟੌਰਚਰ ਕਰਨਾ ਬਹੁਤ ਬਈ
ਬਹੁਤ ਗਲਤ ਹੈ।
ਅਰੇ ਕੋਈ ਨਹੀਂ ਭੈਣ, ਉਹ
ਗਲਤ ਗੱਲ ਆ ਧੱਕੇ ਨਾਲ।
ਚੱਲ ਨਾ ਰੋ ਯਾਰ, ਤੂੰ ਰੋ ਨਾ, ਰੋ ਨਾ, ਕਿੱਦਾਂ ਤੇਰੇ ਨਾਲ ਹੈ ਯਾਰ, ਕਿਉਂ ਆਪਾਂ ਜਿੱਥੇ ਬੁਲਾਉਣ ਜਾਵਾਂ ਤਿਆਰ ਹੈ।
ਵਾਹਿਗੁਰੂ ਤੁਹਾਡੇ ਨਾਲ ਹੈ, ਉਹ ਪਰਮਾਤਮਾ ਦੇ ਖੜਾ ਹੈ। ਅਗਰ ਪਰਮਾਤਮਾ
ਕਿਰਨਾ ਆਂਟੀ, ਇਹ 'ਚ ਤਾਂ ਰੋਣ ਵਾਲੀ ਕੋਈ ਗੱਲ ਹੀ ਨਹੀਂ ਤੇ ਨਾ ਹੀ ਤੁਹਾਨੂੰ ਕਿਸੇ ਵੱਲੋਂ ਟੌਰਚਰ ਕੀਤਾ ਗਿਆ। ਤੁਹਾਡੇ ਤੇ ਸਵਾਲ ਚੁੱਕਿਆ ਗਿਆ ਤੇ ਤੁਸੀਂ ਸਾਫ਼-ਸਾਫ਼ ਦੱਸ ਦਿਓ ਵੀ ਪੰਦਰਾਂ ਹਜ਼ਾਰ ਰੁਪਈਆ ਕਦੋਂ, ਕਿੱਥੋਂ ਤੇ ਕਿਉਂ ਆਇਆ ਸੀ ਤੇ ਕਿੱਥੇ ਲਾਤਾ, ਗੱਲ ਖਤਮ ਹੋ ਜੂ। ਤੁਹਾਡੀਆਂ ਗੱਲਾਂ ਤੋਂ ਵੀ ਨਾ ਲੱਗਦਾ ਵੀ ਦਾਲ 'ਚ ਕੁਛ ਤਾਂ ਕਾਲਾ।
आ, प्यारी समझ गई। <laughs>
ਬਿਲਕੁਲ ਗਲਤ ਹੈ। ਕਿਸੇ ਤੇ ਚੜਾਈ ਤੇ ਨਾ ਚਲੋ, ਪਲੀਜ਼ ਨਾ ਚਲੋ।
ਹਾਂਜੀ, ਨਾ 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 ਬਈ,
ਜੇ ਕੋਈ ਕਿਸੇ ਨੂੰ ਬੁਲਾਉਂਦਾ ਹੈ ਨਾ ਤੇ ਉੱਥੇ ਜੈਲਸੀ ਨਾ ਕਰੋ। ਕੋਈ ਕਿਸੇ ਨੂੰ ਬੁਲਾਉਂਦਾ, ਆਪਦੇ ਤੁਸੀਂ ਆਪਦੇ ਹਿਸਾਬ ਨਾਲ ਰਹੋ।
ਸਹੀ ਗੱਲ ਹੈ। ਲੜਾਈ ਹੈ ਜਿਹੜੀ ਕਿਸੇ ਨਾਲ,
ਕਿਰਨਾ ਕਿਸੇ ਦੀ ਮੁੱਲ ਨਹੀਂ ਖਰੀਦੀ ਹੋਈ ਬਈ, ਮੈਂ ਤਾਂ ਸਾਰਿਆਂ ਦੀ ਆ, ਠੀਕ ਆ।
ਹਾਂ,
ਪਰ ਹੁਣ ਸਾਰਿਆਂ ਤੋਂ ਪੱਤੇ ਆਪਣੇ ਕੱਟੇ ਆ, ਬਾਈਕਾਟ, ਅੱਜ ਤੋਂ ਬਾਈਕਾਟ ਆ।
ਸਾਰਿਆਂ ਨੇ ਪਿਆਰ ਪੂਰਾ। ਬਾਈ ਘਾਟ ਬਾਈ ਸਾਡੇ ਵੀ, ਸਾਨੂੰ ਵੀ ਕੋਲ ਕੋਈ ਨਾ ਕਰੇ, ਸਾਡਾ ਪੱਤਾ ਪੱਤਾ ਕੱਟਦਾ ਨਾ ਤੇ ਅਸੀਂ ਵੀ ਦਿਲੋਂ ਹੀ ਕੱਟਿਆ।
ਹਾਂ, ਸਾਨੂੰ ਕੋਈ ਫੋਨ ਨਾ ਕਰੇ, ਕੋਈ ਕੁਛ ਨਾ, ਸਾਡਾ ਆਪ ਅਸੀਂ ਆਪ ਦਾ ਪਰਿਵਾਰ ਆ ਬਸ ਹੁਣ, ਠੀਕ ਹੈ
ਅਸੀਂ ਹਾਂ ਪਰਿਵਾਰ ਬਸ।
ਉਹ ਕਿਸੇ ਭੈਣ ਨੇ ਕਹਿਤਾ ਕੁਦਰਤੀ ਮੈਂ
ਜੀ। ਬਸ ਲੋੜ।
ਕੂਕੀ ਕਹਿੰਦੀ ਮੈਂ ਕਿਰਨਾ ਦਾ ਪੱਤਾ ਕੱਟਿਆ ਤੇ ਕਿਰਨਾ ਕਹਿੰਦੀ ਮੈਂ ਕੂਕੀ ਦਾ। ਇਹ ਤਾਂ ਪਹਿਲਾਂ ਹੀ ਕਹਿਤਾ ਸੀ ਰੋਸਟਰਾਂ ਨੇ ਵੀ ਨੈੱਟ ਵਾਲੀਆਂ ਯਾਰੀਆਂ ਜ਼ਿਆਦਾ ਟਾਈਮ ਨਹੀਂ ਪੁੱਗਦੀਆਂ ਹੁੰਦੀਆਂ, ਤੇ ਇਹ ਕੂਕੀ ਕਿਰਨਾ ਵਾਲੀ ਜੋੜੀ ਜਿਉਂਦੀ ਐਗਜ਼ਾਮਪਲ ਆ ਨੈੱਟ ਵਾਲੀਆਂ ਯਾਰੀਆਂ ਦੀ।
ਕੋਈ ਵੀ ਕਰਦਾ ਕਿਸੇ ਨਾਲ ਧੋਖਾ ਨਹੀਂ ਗਲਤ ਆ।
ਹਾਂ, ਚਲੋ ਬਾਬਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਠੀਕ ਹੈ ਜੀ। ਕੋਈ ਗਲਤੀ ਫਲਤੀ ਹੋਈ ਤਾਂ ਬਈ ਮਾਫ ਕਰ ਦਿਓ।
ਦੇਖੋ
ਹਾਂਜੀ,
ਐਂਡ ਤੇ ਫੇਰ ਮੈਂ ਇੱਕ ਗੱਲ ਕਹਿੰਦੀ ਵੀ ਬਾਈ ਗੋਰੇ ਨੇ ਨਾ ਦਸ ਦਿੱਤਾ ਨਾ ਪੰਦਰਾਂ ਦਿੱਤਾ, ਬਾਈ ਗੋਰੇ ਨੇ ਸਾਨੂੰ ਪੰਜਾਹ ਹਜ਼ਾਰ ਦਿੱਤਾ।
ਪੰਜਾਹ ਹਜ਼ਾਰ ਦਿੱਤਾ, ਸਹੀ ਗੱਲ ਹੈ।
ਜੇ ਉਹਨੇ ਸੇਵਾ ਦੇ ਨਾਂ ਤੇ ਦਿੱਤਾ ਤਾਂ ਉਹ ਪ੍ਰੂਫ ਕਰ ਦਿਓ ਤੁਸੀਂ, ਠੀਕ ਹੈ।
ਹਾਂ,
ਬਾਈ ਗੋਰੇ ਤੋਂ ਪਾ ਦਿਓ, ਮੈਂ ਦੇਣਦਾਰ ਆ ਪੰਜਾਹ ਹਜ਼ਾਰ ਰੁਪਇਆ।
ਹਾਂਜੀ।
ਪੰਦਰਾਂ ਦਾ ਤੀਹ ਦਿਆਂਗੇ।
ਹਾਂ, ਪੰਦਰਾਂ ਦਾ ਅਸੀਂ ਤੀਹ ਦੇਵਾਂਗੇ।
ਇਹ ਤਾਂ ਉਹ ਗੱਲ ਆ ਵੀ ਜਿਵੇਂ ਚੋਰ ਕਵੇ ਮੈਂ ਚੋਰੀ ਕੀਤੀ ਆ, ਤੁਸੀਂ ਪ੍ਰੂਫ ਦਿਓ। ਵੀ ਪ੍ਰੂਫ ਵੀ ਤਾਂ ਤੂੰ ਹੀ ਕਰਨਾ, ਅਸੀਂ ਥੋੜੀ ਕਰਾਂਗੇ। ਇਲਜ਼ਾਮ ਤੇਰੇ ਤੇ ਲੱਗਿਆ ਕਿ ਸਾਡੇ ਤੇ? ਤੂੰ ਹੀ ਪ੍ਰੂਫ ਕਰੇਂਗੀ ਵੀ ਪੰਦਰਾਂ ਹਜ਼ਾਰ ਕਿਉਂ ਦਿੱਤਾ ਸੀ ਤੇ ਕਿੱਥੇ ਵਰਤਿਆ। ਬਾਕੀ ਕਿਰਨਾ ਦਾ ਕਹਿਣਾ ਕਿ ਗੋਰਾ ਟਾਈਲਜ਼ ਵਾਲੇ ਨਾਲ ਸਾਡਾ ਲੈਣ ਦੇਣ ਚੱਲਦਾ ਰਹਿੰਦਾ, ਉਹ ਖੁਦ ਆ ਕੇ ਕਲੀਅਰ ਕਰੂਗਾ ਸਭ ਕੁਝ। ਤੇ ਰਹੀ ਗੱਲ ਸੇਵਾ ਦੀ, ਤਾਂ ਕਿਰਨਾ ਦੇ ਵੱਲੋਂ ਚੌਵੀ ਸੌ ਰੁਪਏ ਦੀ ਸੇਵਾ ਕੀਤੀ ਗਈ ਸੀ। ਬਾਕੀ ਕੂਕੀ ਦਾ ਕਹਿਣਾ ਵੀ ਗੋਰਾ ਟਾਈਲਜ਼ ਵਾਲੇ ਦਾ ਕਰੋੜਾਂ ਦਾ ਕੰਮ ਆ, ਉਹ ਕਿਰਨਾ ਦੇ ਨਾਲ ਕੋਈ ਲੈਣ ਦੇਣ ਕਿਉਂ ਹੀ ਕਰੂਗਾ ਜਦੋਂ ਉਹਦੇ ਨਾਲ ਕੋਈ ਸਾਡੀ ਬਰਾਬਰੀ ਹੀ ਨਹੀਂ, ਤੇ ਜਿਹੜੇ ਉਹਦੇ ਵੱਲੋਂ ਪੈਸੇ ਭੇਜੇ ਗਏ ਸੀ ਉਹ ਸੇਵਾ ਦੇ ਲਈ ਹੀ ਭੇਜੇ ਗਏ ਸੀ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਹੁਣ ਗੋਰਾ ਟਾਈਲਜ਼ ਵਾਲਾ ਹੀ ਕਲੀਅਰ ਕਰੂਗਾ ਕਿ ਪੂਰਾ ਮਾਮਲਾ ਕੀ ਆ। ਤੇ ਤੁਸੀਂ ਇਹਨਾਂ ਚੁੰਨੀ ਵੱਟ ਭੈਣਾਂ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।